ਹੋ 13 ਸਾਲ ਦੀ ਬੱਚੀ ਨਾ ਮਾੜੀ ਕਰ ਗਿਆ ਪੁਰਾਣਾ ਜ਼ਮੀਰ ਕੰਬਿਆ। ਤੂੰ ਤੇ ਐਸੀ ਕਰਨੀ ਸੀ ਚੌਰਿਆ, ਤੂੰ ਕਿਹੜੀ ਗੱਲੋਂ ਸਿੰਘ ਸਜਿਆ? ਉਹ ਦੋ ਜਵਾਨ ਧੀਆਂ ਤੇਰੇ ਵੀ ਤਾਂ ਘਰ ਸੀ, ਉਹ ਦੋ ਜਵਾਨ ਧੀਆਂ ਤੇਰੇ ਵੀ ਤਾਂ ਘਰ ਸੀ। ਕੀ ਦੇਂਗਾ ਜਵਾਬਦਾਰੀ ਤੂੰ? ਚੌਕ 'ਚ ਖੜਾ ਕੇ ਦਿਓ ਫੂਕ ਐਸੇ ਘਟੀਆ ਬਲਾਤਕਾਰੀ ਨੂੰ। ਆਓ ਚੌਕ 'ਚ ਦਿਓ ਖੜਾ ਕੇ ਫੂਕ ਐਸੇ ਘਟੀਆ ਬਲਾਤਕਾਰੀ ਨੂੰ।
ਪਤਾ ਨਹੀਂ ਦੁਨੀਆ ਨੂੰ ਕੀ ਹੋ ਗਿਆ ਏ ਕਿ ਇੱਧਰ ਦੇਖ ਲਓ, ਇਹ ਮਤਲਬ ਇਹ ਦੋਨਾਂ ਮੁੰਡਿਆਂ ਨੇ ਆਪਸ ਦੇ ਵਿੱਚ ਵਿਆਹ ਕਰਵਾਇਆ ਏ ਤੇ ਹੁਣ ਦੇਖ ਲਓ ਕੀ ਲੱਛਣ ਕਰਦਾ ਏ ਕਿ ਪ੍ਰੈਗਨੈਂਟ ਆ। ਲੱਛਣ ਦੇਖੋ ਇਹਦੇ।
ਲਾਈ ਰੱਖਦੀ, ਤੇਰੇ ਵਰਗੇ ਮੈਂ ਜੇਬਾਂ ਵਿੱਚ ਪਾਈ ਰੱਖਦੀ, ਜੇ ਤੂੰ ਖੇਡੇਂਗੇ ਮੈਂ।
ਮੈਨੂੰ ਲੱਗਦਾ ਮੀਨੂ ਆਂਟੀ ਨੂੰ ਵੀ ਹੁਣੇ ਜਵਾਨੀ ਚੜ੍ਹੀ ਆ, ਕਿਵੇਂ ਹੁਣ ਠੁਮਕੇ ਤੇ ਠੁਮਕਾ ਲਾਉਂਦੀ ਆ। ਤੇ ਉਦੋਂ ਰੋਟੀਆਂ ਪਕਾਉਣ ਲੱਗਿਆ ਮੈਨੂੰ ਤਾਂ ਕੰਮ ਨਹੀਂ ਹੁੰਦਾ, ਮੈਨੂੰ ਨਾ ਮੰਮੀ ਦੀ ਯਾਦ ਆਉਂਦੀ ਆ, ਮੈਨੂੰ ਮਕਈ ਦੀ ਰੋਟੀ ਲਾਉਣੀ ਨਹੀਂ ਆਉਂਦੀ, ਮੈਨੂੰ ਆਹ ਕੰਮ ਨਹੀਂ ਕਰਨਾ ਆਉਂਦਾ। ਹੁਣ ਨਹੀਂ ਬਿਮਾਰ, ਹੁਣ ਨਹੀਂ ਤੈਨੂੰ ਕੁਛ ਵੀ ਹੋਇਆ। ਜਦੋਂ ਕੰਮ ਕਰਨਾ ਪੈਂਦਾ ਹੈ ਉਦੋਂ ਇਹਨੂੰ ਕੁਛ ਨਾ ਕੁਛ ਹੋਇਆ ਹੁੰਦਾ ਹੈ। ਤੇ ਹੁਣ ਦੇਖੋ ਰੀਲਾਂ ਤੇ ਨੱਚਦੀ ਕਿਵੇਂ, ਕਿੱਡੀ ਭੈੜੀ ਲੱਗਦੀ ਆ। ਆਪਣੇ ਆਪ ਨੂੰ ਦੇਖਿਆ ਕਰ। ਨਾਲੇ ਆ ਜਿਹੜਾ ਤੂੰ ਆ ਡਰੈਸ ਜਿਹੀ ਪਾਈ ਫਿਰਦੀ ਆ ਨਾ, ਇੱਦਾਂ ਤੂੰ ਫੇਮਸ ਨਹੀਂ ਹੋਣਾ, ਇੱਦਾਂ ਤੈਨੂੰ ਬਸ ਲਾਹਨਤਾਂ ਹੀ ਪੈਣੀਆਂ ਏ। ਗੋਡੇ ਗੋਡੇ ਗਰਮੀ ਆ ਤੇ ਇਹ ਵੇਖ ਲਓ ਜਲੂਸ ਕੱਢ ਕੇ ਬੈਠੀ ਆ।
ਬਣਾਉਣੇ ਸਿਖਾਏ ਸੀਗੇ, ਹਨਾ। ਤਾਂ ਸਾਰਾ ਕੰਮ ਹੀ ਡੈਡੀ ਨੇ ਮੈਨੂੰ ਸਿਖਾਇਆ ਸੀਗਾ ਜ਼ਿਆਦਾਤਰ, ਕਿਉਂਕਿ ਡੈਡੀ ਹੀ ਜ਼ਿਆਦਾਤਰ ਸਮਝਾਉਂਦੇ ਰਹਿੰਦੇ ਹੁੰਦੇ ਸੀ, ਹਨਾ। ਤਾਂ ਮੰਮੀ ਵੀ ਜਦੋਂ ਮੈਂ ਉਹਨਾਂ ਵੱਲ ਦੇਖਦੀ ਹੁੰਦੀ ਸੀ, ਕਿਉਂਕਿ ਵਿਆਹ ਤੋਂ ਪਹਿਲਾਂ ਬਹੁਤ ਘੱਟ ਰਸੋਈ ਦਾ ਕੰਮ ਜਿਵੇਂ ਕਿ ਕਰਨਾ, ਕਿਉਂਕਿ ਮੰਮੀ ਸਾਰਾ ਕੰਮ ਕਰਦੇ ਸੀ। ਹੁਣ ਵਿਆਹ ਤੋਂ ਬਾਅਦ ਸਾਰਾ ਕਰਨਾ ਪੈਂਦਾ ਖੁਦ ਨੂੰ, ਹਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ।
ਅੱਛਾ, ਤੈਨੂੰ ਹੁਣ ਪਤਾ ਲੱਗ ਗਿਆ ਕਿ ਵਿਆਹ ਤੋਂ ਬਾਅਦ ਕੰਮ ਵੀ ਕਰਨੇ ਪੈਂਦੇ ਆ। ਪਹਿਲਾਂ ਤੇ ਪਿਓ ਮਾਂ ਦੇ ਸਿਰ ਤੇ ਐਸ਼ ਕਰਦੀ ਰਹੀ ਹੋ ਕਿ ਪਤਾ ਸੀ ਕਿ ਮੇਰੀ ਮਾਂ ਕੰਮ ਕਰ ਲੈਂਦੀ ਸੀ ਰਸੋਈ ਦਾ ਸਾਰਾ, ਤੇ ਤੈਨੂੰ ਬਸ ਇਹ ਹੋਣਾ ਏ ਕਿ ਜਿਹੜੀ ਮੈਰਿਜ ਲਾਈਫ ਹੁੰਦੀ ਆ ਉਹ ਬਹੁਤ ਵਧੀਆ ਹੁੰਦੀ ਹੈ, ਹੈਪੀ ਲਾਈਫ ਹੁੰਦੀ ਹੈ, ਹਨਾ। ਹੁਣ ਪਤਾ ਲੱਗ ਗਿਆ ਨਾ ਕਿ ਵਿਆਹ ਕਰਾਉਣਾ ਜਾਂ ਚੂੜਾ ਪਾਉਣਾ ਕੋਈ ਮਤਲਬ ਸ਼ੌਂਕ ਨਹੀਂ ਹੁੰਦਾ, 100 ਜ਼ਿੰਮੇਵਾਰੀਆਂ ਸਿਰ ਤੇ ਪੈ ਜਾਂਦੀਆਂ ਏ। ਤੈਨੂੰ ਕਹਿੰਦੇ ਵੀ ਰਹੇ ਹਾਂ ਪਹਿਲਾਂ ਕਿ ਵਿਆਹ ਕਰਨਾ ਸਿਰਫ ਇੱਕ ਤੁਹਾਡੇ, ਜੇ ਤੁਹਾਡੇ ਬਾਰੇ ਸੋਚੀਏ ਤਾਂ ਸਿਰਫ ਇੱਕ ਤੁਸੀਂ ਵਿਆਹ ਨੂੰ ਮਜ਼ਾਕ ਬਣਾ ਕੇ ਰੱਖਿਆ ਏ। ਜ਼ਿੰਮੇਵਾਰੀਆਂ ਨੂੰ ਵੀ ਦੇਖ ਲਿਆ ਕਰੋ ਕਿ ਸਿਰ ਤੇ ਜ਼ਿੰਮੇਵਾਰੀਆਂ ਪੈਂਦਾ।
ਮਤਲਬ ਕਿ ਨਾ ਜਦੋਂ ਵਿਆਹ ਤੋਂ ਪਹਿਲਾਂ, ਹਨਾ, ਅਸੀਂ ਇੱਦਾਂ ਮਿੱਸਾ ਪਰਾਂਠਾ ਚਾਹੇ ਕੁਛ ਵੀ ਮਤਲਬ ਖਾਣਾ ਬਣਾਉਣਾ ਹੁੰਦਾ ਸੀ ਫੈਮਿਲੀ ਦੇ ਵਿੱਚ, ਤਾਂ ਡੈਡੀ ਸਭ ਕੁਛ ਤਿਆਰ ਕਰਕੇ ਦਿੰਦੇ ਸੀ, ਬਣਾਉਂਦੇ ਮੰਮੀ ਸੀਗੇ <clears throat> ਤੇ ਸਾਰਾ ਕੁਛ ਡੈਡੀ ਤਿਆਰ ਕਰਕੇ ਦਿੰਦੇ ਹੁੰਦੇ ਸੀਗੇ, ਹਨਾ। ਤਾਂ ਮੈਂ ਉੱਦਾਂ ਹੀ ਦੇਖਦੀ ਰਹਿੰਦੀ ਹੁੰਦੀ ਸੀ, ਤਾਂ ਮੈਨੂੰ ਅੱਜ ਯਾਦ ਆਈ, ਤਾਂ ਮੈਂ ਸੋਚਿਆ ਕਿ ਚਲੋ ਅੱਜ ਉਹਨਾਂ ਤਰ੍ਹਾਂ ਆਪਾਂ ਵੀ ਬਣਾ ਕੇ ਦੇਖਦੇ ਹਾਂ, ਹਨਾ। ਸਭ ਤੋਂ ਪਹਿਲਾਂ ਮੈਂ ਮੂਲੀ ਨੂੰ ਬਰੀਕ ਕੀਤਾ, ਉਸ ਦੇ ਵਿੱਚ ਲੂਣ ਮਿਰਚ।
ਚਲੋ ਕਿਸੇ ਨਾ ਕਿਸੇ ਬਹਾਨੇ ਤੈਨੂੰ ਆਪਦੇ ਪਿਓ ਦੀ ਯਾਦ ਤਾਂ ਆਈ। ਤੇ ਡੰਗਰ ਨੂੰ ਇੰਨੇ ਵਲੌਗ ਇਹਨੇ ਪਾ ਦਿੱਤੇ, ਇੰਨੀਆਂ ਰੀਲਾਂ ਪਾ ਦਿੱਤੀਆਂ, ਇਹਨੇ ਆਪਦੇ ਪਿਓ ਦਾ ਇੱਕ ਵੀਡੀਓ ਦੇ ਵਿੱਚ ਜ਼ਿਕਰ ਨਹੀਂ ਕੀਤਾ ਕਿ ਕਿੱਦਾਂ, ਹਨਾ, ਕਿਵੇਂ ਵੀ ਆ। ਤੇ ਹੁਣ ਦੇਖ ਲਓ ਕੀ ਬੋਲੀ ਜਾਂਦੀ ਆ ਇਹ, ਮੇਰਾ ਜਿਹੜਾ ਰੋਟੀ ਪਾਣੀ ਘਰ ਦਾ ਸੀ ਮੇਰਾ ਪਾਪਾ ਤਿਆਰ ਕਰਕੇ ਦਿੰਦੇ ਹੁੰਦੇ ਸੀ ਮੇਰੀ ਮੰਮਾ ਨੂੰ, ਰੋਟੀ ਪਾਣੀ ਜੋ ਵੀ, ਹਨਾ, ਮਤਲਬ ਕਿ ਮੇਰਾ ਪਾਪਾ ਕਰਕੇ ਸਾਰਾ ਕੰਮ ਕੁੰਮ ਰੈਡੀ ਕਰਕੇ ਰੱਖਦਾ ਹੁੰਦਾ ਸੀ। ਤੇ ਇਹਦਾ ਮਤਲਬ ਕਿ ਤੁਸੀਂ ਮਾਵਾਂ ਧੀਆਂ ਫੇਰੇ ਤੋਰੇ ਤੇ ਰਹਿੰਦੀਆਂ ਹੁੰਦੀਆਂ ਸੀ। ਤੇ ਦੂਸਰੀ ਗੱਲ, ਤੈਨੂੰ ਰੋਟੀਆਂ ਦੇ ਟਾਈਮ ਤੇ ਪਿਓ ਦੀ ਯਾਦ ਆਈ ਆ? ਕਿੱਡੀ ਬੇਸ਼ਰਮ ਜਨਾਨੀ ਆ।
ਨਾਸ਼ਤਾ ਕਰਨ ਤੋਂ ਬਾਅਦ ਐਲਈਡੀ ਲੱਗੇ ਸੀ ਫਿਲਮ, ਨਾਲ ਨਾਲ ਫਿਲਮ ਇੰਜੋਏ ਕਰ ਰਹੇ ਸੀ, ਤਾਂ ਆਪਣਾ ਨਾਲ ਨਾਲ ਨਾਸ਼ਤਾ ਕਰ ਰਹੇ ਸੀ। ਕਾਫੀ ਲੇਟ ਹੋ ਗਈ ਸੀ, ਧੁੱਪ ਬਹੁਤ ਜ਼ਿਆਦਾ ਆ ਗਈ ਸੀਗੀ। ਟਾਈਮ ਨਾਸ਼ਤਾ ਬਣਾਉਂਦੇ ਬਣਾਉਂਦੇ ਟਾਈਮ ਹੋ ਹੀ ਗਿਆ ਸੀ ਤਕਰੀਬਨ 11 ਦੇ ਨੇੜੇ ਨੇੜੇ, 11 ਵੱਜਣ ਹੀ ਵਾਲੇ ਸੀਗੇ, 5 ਮਿੰਟ ਰਹਿ ਗਏ ਸੀ। ਤੇ ਮੈਂ ਸੋਚਿਆ ਚਲੋ ਜਲਦੀ ਜਲਦੀ ਆਪਾਂ ਕਰਦੇ ਹਾਂ।
ਦੇਖ ਲਓ ਮੋਟੇ ਦਿਮਾਗ ਦੀ ਨੂੰ, ਦੁਪਹਿਰ ਦੇ 11 ਵੱਜ ਗਏ ਆ ਤੇ ਕਹੀ ਜਾਂਦੀ ਆ ਕਿ ਸਵੇਰ ਦਾ ਟਾਈਮ ਤੇ ਆਪਾਂ ਨਾਸ਼ਤਾ ਖਾ ਰਹੇ ਆ। 11 ਵਜੇ ਨਾਸ਼ਤਾ ਕੌਣ ਖਾਂਦਾ? ਮੈਨੂੰ ਬਸ ਇੰਨਾ ਦੱਸ ਦਿਓ ਕਮੈਂਟ ਕਰਕੇ ਕਿ 11 ਵਜੇ ਨਾਸ਼ਤਾ ਕੌਣ ਖਾਂਦਾ ਹੈ? ਨਾਸ਼ਤਾ ਤਾਂ ਸੁਬਾਹ ਸੁਬਾਹ ਟਾਈਮ ਖਾਂਦੇ ਆ ਤੇ ਇਹ 11 ਵਜੇ ਨਾਸ਼ਤਾ ਦੱਸਦੀ ਆ। ਤੇ 12 ਵਜੇ ਕੀ ਦੱਸਦੀ ਹੋਏਂਗੀ ਤੂੰ, ਉਹ ਵੀ ਦੱਸ ਦੇ ਯਾਰਾ। ਤੇ ਕਹਿੰਦੀ ਆ ਕਿ ਬਣਾਉਂਦਿਆਂ ਬਣਾਉਂਦਿਆਂ ਨਾਸ਼ਤਾ ਤੇ 11 ਵੱਜ ਗਏ ਆ। ਕਿ ਤੂੰ ਬਹੁਤ ਮੈਨੀ ਸਾਰੇ ਟੱਬਰ ਦਾ ਖਾਣਾ ਬਣਾਉਂਦੀ ਆ, ਖਾਣਾ ਤੇ ਐਂ ਬੋਲਦੀ ਆ।
ਦੂਸਰੀ ਗੱਲ, ਦੋ ਤੁਸੀਂ ਰੋਟੀਆਂ ਲਾਉਣੀਆਂ ਹੁੰਦੀਆਂ ਏ ਤੇ ਉਹ ਵੀ 12 ਵਜਾ ਦਿੰਦੀ ਦੁਪਹਿਰ ਦੇ।
ਸੈਟਿੰਗ ਚਾਹੀਦੀ ਹੈ, ਕਿਉਂਕਿ ਜਦੋਂ ਮੈਂ ਜੋਬ ਲੱਗ ਗਈ ਬਹੁਤ ਘੱਟ, ਯਾਨੀ ਕਿ ਫਿਰ ਬਹੁਤ ਸੋਚ ਸਮਝ ਕੇ ਯਾਰ ਚੱਲਣਾ ਪੈਣਾ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾ
ਕਹਿੰਦੀ ਹੈ ਕਿ ਜਦੋਂ ਜੌਬ ਦੀ ਸੈਟਿੰਗ ਹੋ ਗਈ ਨਾ, ਉਦੋਂ ਮੈਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਣਾ ਏ। ਕਿਉਂ ਤੈਨੂੰ ਸੋਚ ਸਮਝ ਕੇ ਕਿਉਂ ਚੱਲਣਾ ਪੈਣਾ ਏ? ਮੈਂ ਤਾਂ ਤੇਰੇ ਹਰਮਨ ਨੂੰ ਇਹੀ ਗੱਲ ਕਹਿੰਦੀ ਹਾਂ ਕਿ ਇਹਨੂੰ ਜੌਬ ਜੂਬ ਤੇ ਨਾ ਕਿਤੇ ਲਵਾ ਦੀਂ। ਇਹ ਨਾ ਹੋਵੇ ਕਿ ਤੇਰੇ ਨਾਲ ਰੁੱਸ ਕੇ ਤੇ ਕਿਸੇ ਹੋਰ ਨਾਲ ਫਰਾਰ ਹੋ ਜੇ, ਕਿਉਂਕਿ ਸਾਨੂੰ ਤਾਂ ਗਿਣਤੀ ਵੀ ਭੁੱਲ ਗਈ ਆ ਕਿ ਕਿੰਨਿਆਂ ਨਾਲ ਇਹ ਭੱਜਦੀ ਆ ਤੇ ਕਿੰਨਿਆਂ ਨਾਲ ਇਹ ਆਉਂਦੀ ਆ, ਠੀਕ ਆ ਨਾ? ਇਸ ਕਰਕੇ ਇਹਨੂੰ ਬਸ ਘਰ 'ਚ ਕੰਟਰੋਲ ਹੀ ਰੱਖ ਇਹਦਾ ਜਿੰਨਾ ਵੀ ਰੱਖਿਆ ਜਾਂਦਾ ਈ। ਚਾਹ ਬਣਾ ਰਹੀ ਆ ਤੇ ਠੰਡੇ ਪਾਣੀ ਦੇ ਵਿੱਚ ਚਾਹ ਪੱਤੀ ਸਿੱਟ ਦਿੱਤੀ ਆ ਤੇ ਉੱਦਾਂ ਕਹਿੰਦੀ ਆ ਕਿ ਮੈਨੂੰ ਕੰਮ ਕਰਨਾ ਆਉਂਦਾ। ਸਵਾਹ ਕੰਮ ਕਰਨਾ ਆਉਂਦਾ ਤੈਨੂੰ।
ਲੱਗੇ ਹਨਾ। ਜਦੋਂ ਮੈਂ ਜ਼ਿਆਦਾ ਲੌਂਗ ਵਲੌਗ ਬਣਾਉਂਦੀ ਹਾਂ ਤਾਂ ਕਹਿੰਦੇ ਆ, ਫਿਰ ਮੈਨੂੰ ਕਾਫੀ ਜਣੇ ਕਹਿੰਦੇ ਕਿ ਤੁਸੀਂ ਬੋਰਿੰਗ ਹੈ, ਕਾਫੀ ਲੌਂਗ ਹੈ। ਜਦੋਂ ਜ਼ਿਆਦਾ ਸ਼ਾਰਟ ਬਣਾਉਂਦੀ ਹਾਂ 6, 7, 8 ਮਿੰਟ ਦਾ, ਤਾਂ ਫਿਰ ਕਹਿੰਦੇ ਬਹੁਤ ਸ਼ਾਰਟ ਹੈ, ਤੁਸੀਂ ਲੌਂਗ ਬਣਾਇਆ ਕਰੋ ਹਨਾ। ਤੇ ਮੈਂ ਬਣਾਉਣਾ ਹੀ 10, 11, 12 ਦੇ ਵਿੱਚ ਵਿੱਚ ਕਰਨਾ ਹੈ ਵਲੌਗ, ਤਾਂ ਕਿ ਨਾ ਬੋਰਿੰਗ ਲੱਗੇ, ਨਾ ਜ਼ਿਆਦਾ ਜਲਦੀ ਵਾਲਾ ਲੱਗੇ ਵਲੌਗ ਨਾ ਦੇਖਣ 'ਚ। ਉਸ ਤੋਂ ਬਾਅਦ ਤੁਸੀਂ ਦੇਖ
ਇੱਕ ਬੰਦਾ ਹੀ ਦਿਖਾ ਦੇ, ਇੱਕ ਬੰਦੇ ਦਾ ਕਮੈਂਟ ਹੀ ਦਿਖਾ ਦੇ ਕਿ ਮੈਨੂੰ ਕੋਈ ਕਹਿੰਦਾ ਹੈ ਕਿ ਲੌਂਗ ਵੀਡੀਓ ਬਣਾ, ਕੋਈ ਕਹਿੰਦਾ ਸ਼ਾਰਟ ਬਣਾ, ਕਮੈਂਟ ਆਉਂਦੇ। ਮੈਂ ਤਾਂ ਤੈਨੂੰ ਇੱਕ ਗੱਲ ਨਹੀਂ, ਬਾਰ-ਬਾਰ ਇਹੀ ਗੱਲ ਬੋਲ ਦਿੱਤੀ ਆ ਤੇ ਤੈਨੂੰ ਸਾਰੇ ਇਹੀ ਗੱਲ ਬੋਲਦੇ ਆ ਕਿ ਤੇਰੀ ਹਰ ਜਗ੍ਹਾ ਕਮੈਂਟ ਆਫ ਹੁੰਦੇ ਆ, ਇੰਸਟਾ ਤੇ, ਆਪਣਾ YouTube ਤੇ ਕਮੈਂਟ ਆਫ ਹੁੰਦੇ ਆ। ਲੋਕ ਕਿੱਥੇ ਤੈਨੂੰ ਮਤਲਬ ਸੁਪਨੇ ਦੇ ਵਿੱਚ ਤੈਨੂੰ ਦੱਸ ਕੇ ਜਾਂਦੇ ਆ ਕਿ ਵੀਡੀਓ ਜਿਹੜੀ ਹੁੰਦੀ ਆ ਲੌਂਗ ਬਣਾਇਆ ਕਰੋ? ਕੋਈ ਨਹੀਂ ਮਤਲਬ ਤੇਰੇ ਵੀਡੀਓ ਦੇਖਣਾ ਪਸੰਦ ਕਰਦਾ। ਪਹਿਲਾਂ ਵੀ ਮੈਂ ਕਿਹਾ ਏ, ਲੋਕ ਸਿਰਫ ਦੇਖਣਾ ਇਹ ਚਾਹੁੰਦੇ ਆ ਕਿ ਤੂੰ ਕਿੱਥੇ ਲੁਕੀ ਛਿਪੀ ਆ।
ਤੁਸੀਂ ਦੇਖ ਸਕਦੇ ਹੋ ਰਸੋਈ ਦੇ ਵਿੱਚ ਜਿਹੜੇ ਆ ਦਾਗ ਜਿਹੇ ਹੈਗੇ ਆ ਨਾ ਸਿੰਕ ਦੇ ਆਸ-ਪਾਸ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਵੈਸੇ ਮੈਂ ਹਜੇ ਤੱਕ ਉਹ ਸਪਰੇਅ ਨਹੀਂ ਲਈ ਕਿਚਨ ਕਲੀਨਿੰਗ ਹਨਾ, ਤਾਂ ਉਹ ਤੁਸੀਂ ਲੈ ਸਕਦੇ ਹੋ, ਉਹਦੇ ਨਾਲ ਸਪਰੇਅ ਨਾਲ ਹੋ ਜਾਊ। ਮੈਂ ਤੁਹਾਨੂੰ ਜਸਟ ਦੱਸ ਰਹੀ ਹਾਂ, ਬਟ ਮੈਂ ਹਾਲੇ ਤੱਕ ਟਰਾਈ ਨਹੀਂ ਕੀਤਾ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ। ਪਰ ਹਾਂ, ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਜ਼ਰੂਰ ਵਲੌਗ 'ਚ ਸ਼ੇਅਰ।
ਇਹ ਆਪਾਂ ਨੂੰ ਸਲਾਹਾਂ ਦੇ ਰਹੀ ਹੈ ਤੇ ਕਿਚਨ ਕਲੀਨਿੰਗ ਲੈ ਕੇ ਆਓ ਤੇ ਮਤਲਬ ਹਨਾ ਰਸੋਈ ਨੂੰ ਇਦਾਂ ਸਾਫ਼ ਕਰੋ, ਉਦਾਂ ਸਾਫ਼ ਕਰੋ। ਜਿੰਨੀਆਂ ਤੂੰ ਸਾਨੂੰ ਟਿਪਸ ਦਿੰਦੀ ਆ ਨਾ, ਉਹੀ ਟਿਪਸ ਤੂੰ ਯੂਜ਼ ਕਰਿਆ ਕਰ, ਠੀਕ ਹੈ ਨਾ? ਕੀ ਹਾਲਤ ਬਣਾਈ ਪਈ ਹੈ ਘਰ ਦੀ। ਦੂਸਰੀ ਗੱਲ ਕਹਿੰਦੀ ਆ ਕਿ ਮੇਰਾ ਤਾਂ ਮਤਲਬ ਸਾਫ਼ ਸੁਫ ਕਰਨ ਦਾ ਟਾਈਮ ਹੀ ਨਹੀਂ ਲੱਗਦਾ। ਤੇ ਟਾਈਮ ਤੇਰਾ ਕਿੱਥੋਂ ਲੱਗਣਾ? ਮੈਂ ਤਾਂ ਪਹਿਲਾਂ ਵੀ ਤੈਨੂੰ ਇਹੀ ਗੱਲ ਆਖੀ ਆ ਕਿ ਮਤਲਬ ਤੇਰਾ ਟਾਈਮ ਤਾਂ ਨਹੀਂ ਲੱਗਦਾ ਕਿਉਂਕਿ ਜੁੱਲੀ ਬਿਸਤਰੀ ਚੱਕ ਕੇ ਤੁਸੀਂ ਕਦੀ ਕਿਤੇ ਛਿਪਣਾ ਹੁੰਦਾ ਹੈ, ਜੁੱਲੀ ਬਿਸਤਰੀ ਚੱਕ ਕੇ ਕਦੀ ਕਿਤੇ ਤੁਸੀਂ ਛਿਪਣਾ ਹੁੰਦਾ ਹੈ, ਇਸ ਕਰਕੇ ਤੇਰਾ ਟਾਈਮ ਨਹੀਂ ਲੱਗਦਾ। ਸਾਰਾ ਦਿਨ ਤਾਂ ਤੇਰਾ ਕਦੀ ਕਿਤੇ ਕਦੀ ਕਿਤੇ ਲੰਘ ਜਾਂਦਾ, ਇਸ ਕਰਕੇ ਤੇਰਾ ਕੰਮ ਕਰਨ ਦੇ ਵਿੱਚ ਬਿਲਕੁਲ ਵੀ ਧਿਆਨ ਨਹੀਂ ਹੈ।
ਗਾਇਸ, ਮੈਂ ਬਣ ਗਈ ਭਾਲੂ, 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 ਭਾਲੂ।
ਦੇਖ ਲਓ ਹੁਣ ਮੀਨੂ ਸੀਰਾ ਆਪ ਆਪਣੇ ਨੂੰ ਖੁਦ ਨੂੰ ਕਹੀ ਜਾਂਦੇ ਆ ਕਿ ਮੈਂ ਬਣ ਗਈ ਆ ਭਾਲੂ, ਤੇ ਜਦੋਂ ਕੋਈ ਇਹਨੂੰ ਕੁਝ ਬੋਲਦਾ ਹੈ ਗਲਤ ਤੇ ਫੇਰ ਇਹਨੂੰ ਲੱਗ ਜਾਂਦੀਆਂ ਮਿਰਚਾਂ। ਤੇ ਤੁਸੀਂ ਮਤਲਬ ਆਪਣਾ ਆਂਟੀ ਜਲੂਸ ਖੁਦ ਕਢਵਾ ਰਹੇ ਹੋ ਹਨਾ। ਜਦੋਂ ਕੋਈ ਬੋਲਦਾ ਹੈ ਤੇ ਫਿਰ ਤੁਹਾਨੂੰ ਗੁੱਸਾ ਲੱਗ ਜਾਂਦਾ ਹੈ ਕਿ ਮੈਨੂੰ ਕੋਈ ਇਦਾਂ ਬੋਲਦਾ, ਉਦਾਂ ਬੋਲਦਾ ਹੈ। ਤੇ ਜਾਂ ਤਾਂ ਫਿਰ ਤੁਸੀਂ ਜਾਣ ਬੁੱਝ ਕੇ ਇਹ ਹਰਕਤਾਂ ਕਰਦੇ ਹੋ ਕਿਉਂਕਿ ਤੁਹਾਡੇ ਵਿਊ ਡਾਊਨ ਹੋ ਗਏ ਆ, ਤੇ ਜਾਂ ਫਿਰ ਤੁਸੀਂ ਜਾਣਦੇ ਹੋਵੋਗੇ ਕਿ ਇਹ ਕਿਉਂ ਲੱਛਣ ਕਰਦੇ ਹੋ ਨਾ, ਬੜੇ ਭੈੜੇ ਲੱਗਦੇ ਹੋ, ਠੀਕ ਆ ਨਾ?
ਯੋਗਾ ਕਰਦੀ ਕਰਦੀ ਵੀ।
ਯੋਗੇ ਦਾ ਤਾਂ ਸਾਨੂੰ ਪਤਾ ਨਹੀਂ ਤੂੰ ਯੋਗਾ ਕਰਦੀ ਹੈ ਕਿ ਨਹੀਂ ਕਰਦੀ, ਪਰ ਤੂੰ ਹਰਕਤਾਂ ਪਾਗਲਾਂ ਵਾਲੀਆਂ ਜ਼ਰੂਰ ਕਰਦੀ ਆ, ਠੀਕ ਆ ਨਾ? ਤੂੰ ਆਪਣਾ ਜਲੂਸ ਆਪ ਹੀ ਕਢਵਾਈ ਜਾਂਦੀ ਆ। ਫਿਰ ਜਦੋਂ ਕੋਈ ਦੂਸਰਾ ਮਾੜਾ ਬੋਲਦਾ ਹੈ ਜਾਂ ਤੁਹਾਨੂੰ ਕੋਈ ਬੈਡ ਕਮੈਂਟ ਕਰਦਾ ਹੈ ਤੇ ਫਿਰ ਤੁਹਾਨੂੰ ਮਿਰਚਾਂ ਲੱਗ ਜਾਂਦੀਆਂ ਏ। ਤੇ ਆਹ ਹਰਕਤਾਂ ਮੇਰੇ ਖਿਆਲ ਬੱਚੇ ਵੀ ਨਹੀਂ ਕਰਦੇ ਹੋਣੇ। ਤੇ ਧੁੱਪ ਦੇ ਵਿੱਚ ਹੀ ਆ ਕੀ ਇਹ ਝੁੱਲ ਜਿਹਾ ਪਾਈ ਫਿਰਦੀ ਆ ਕਿ ਬਹੁਤ ਮੈਣੀਆਂ ਧੁੰਦਾਂ ਪੈਣ ਡਈਆਂ ਜਿਹੜੀਆਂ, ਮਤਲਬ ਤੈਨੂੰ ਜ਼ਿਆਦਾ ਕੱਕਰ ਚੜ੍ਹਦਾ, ਠੰਡ ਲੱਗਦੀ ਹੈ ਨਾ, ਧੁੱਪ ਦੇ ਵਿੱਚ ਹੀ ਪਾਈ ਫਿਰਦੀ ਆ। ਤੇ ਇਹਦਾ ਮਤਲਬ ਇਹੀ ਆ ਕਿ ਇਹ ਜਾਣ ਬੁੱਝ ਕੇ ਇਹ ਲੱਛਣ ਕਰਦੀ ਆ। ਅਸੀਂ ਤਾਂ ਹਾਲੇ ਤੱਕ ਕੋਟੀਆਂ ਨਹੀਂ ਕੱਢੀਆਂ।
ਤੇ ਬਾਈ ਸਾਡਾ ਧੁੱਪੇ ਬੈਠੇ ਬਾਹਰ ਤੇ ਬੈਠੀ ਆ। ਬੇਬੇ ਸਾਡੀ ਕਹੀ ਜਾਂਦੀ ਬਰਫੀ ਖਵਾਓ। ਹਾਂ, ਤੇ ਬਰਫੀ ਕਿੱਥੋਂ ਖਵਾਈਏ?
ਇੱਕ ਦੋ ਵਲੌਗ ਦੇ ਵਿੱਚ ਆ ਜਿਹੜੀ ਬੇਬੇ ਆ, ਇਹਨੇ ਪਤਾ ਨਹੀਂ ਕਿੰਨੀ ਵਾਰੀ ਇਹਦੇ ਤੋਂ ਬਰਫੀ ਮੰਗ ਲਈ ਹੋਣੀ ਆ। ਦੋ ਦੋ ਵਲੌਗਾਂ ਦੇ ਵਿੱਚ ਤਾਂ ਮੈਂ ਖੁਦ ਹੀ ਦੇਖ ਲਿਆ ਕਿ ਇਹਦੇ ਤੋਂ ਪਤਾ ਨਹੀਂ ਕਿੰਨੀ ਵਾਰੀ ਉਹਨੇ ਬਰਫੀ ਮੰਗੀ ਹੋਣੀ ਆ, ਹਨਾ? ਤੇ ਜੇ ਲਿਆ ਦੇਂਗੀ ਤੇ ਕਿੱਡੀ ਕੁ ਗੱਲ ਆ। ਉੱਦਾਂ ਵੀ ਤੂੰ ਸ਼ਹਿਰ ਜਾਂਦੀ ਆ, ਖਰਚੇ ਕਰਦੀ ਆ, ਕਦੇ ਕੁਛ ਕਦੇ ਕੁਛ, ਤੇ ਫਿਰ ਕੀ ਆ ਜੇ ਇਹਨੂੰ ਤੂੰ ਬਰਫੀ ਲਿਆ ਦੇਂਗੀ? ਹੁਣ ਕਹਿੰਦੇ ਅਸੀਂ ਤੈਨੂੰ ਬਰਫੀ ਕਿੱਥੋਂ ਖਵਾਈਏ? ਤੇ ਜੇ ਤੁਸੀਂ ਇਹੀ ਹਰਕਤਾਂ ਕਰਨੀਆਂ ਹੁੰਦੀਆਂ, ਫਿਰ ਤੁਸੀਂ ਵਲੌਗ ਬਣਾ ਕੇ ਕਿਉਂ ਪਾਉਂਦੇ ਹੋ? ਜਦੋਂ ਤੁਸੀਂ ਵਲੌਗ ਬਣਾ ਕੇ ਪਾਉਂਦੇ ਹੋ, ਨਿੱਕੀ ਨਿੱਕੀ ਗੱਲ ਦੱਸਦੇ ਹੋ, ਤੇ ਫਿਰ ਹੀ ਲੋਕ ਉਸ ਗੱਲ ਨੂੰ ਚੱਕਦੇ ਆ ਨਾ, ਠੀਕ ਆ ਨਾ?
ਤੇ ਦੀਦੀ ਸਾਡੇ ਕੋਲ ਪਨੀਰ ਦੇ ਚੌਲ ਬਣਾਏ ਤੇ ਮੈਂ ਵੀ ਖਾਊਂਗੀ, ਦੀਦੀ ਆ ਜਾਏ। ਦੋਵੇਂ ਚੱਲਦੇ ਆ, ਚੱਲ ਆਪਾਂ ਦੋਨੇ ਖਾਂਦੀਆਂ। ਚੌਲਾਂ ਦੀ ਤਾਂ ਮੈਂ ਭੁੱਖ।
ਆਂਟੀ ਨੇ ਇੱਥੇ ਕੱਟ ਲਾ ਦਿੱਤਾ ਏ। ਦਰਅਸਲ ਇਹਨੇ ਕੱਟ ਪਤਾ ਕਿਸ ਚੀਜ਼ ਦਾ ਲਾਇਆ ਏ ਕਿ ਚੌਲਾਂ ਦੀ ਤਾਂ ਮੈਂ ਭੁੱਖੀ ਆ।
ਬੀਬੀ, ਚੌਲ ਨਹੀਂ ਬਣੇ? ਨਹੀਂ ਬਣੇ। ਬੇਬੇ, ਇਹ ਸੱਚੀ ਚੌਲ ਨਹੀਂ ਬਣੇ? ਤੂੰ ਤਾਂ ਦੀਦੀ ਦਾ ਕਹਿ ਕੇ ਚੌਲ, ਮੈਂ ਜੀਭਾਂ ਸਵਾਰਦੀ ਆਈ। ਅੰਨੀਏ, ਮੈਂ ਜੀਭਾਂ ਸਵਾਰਦੀ ਆਈ ਆ, ਚੌਲ ਬਣੇ ਆ। ਇਹ ਕੋਈ ਗੱਲ ਹੈ? ਚੌਲ ਬਣਾ ਨਹੀਂ। ਹਾਏ ਤੇ ਚੌਲ ਆ ਕੀ ਬਣਾਇਆ? ਹਲੋ ਬਈ, ਨਹੀਂ ਰੱਖ।
ਦੂਜੇ ਘਰ ਜਾ ਕੇ ਜੋ ਰੋਅਬ ਮਾਰ ਰਹੀ ਆ ਕਿ ਚੌਲ ਬਣਾਓ, ਮੈਂ ਜੀਭਾਂ ਸਵਾਰਦੀ ਰਹਿ ਗਈ, ਫਲਾਣਾ ਢਮਕਾਨਾ, ਕਿੱਦਾਂ ਹਨਾ ਬੋਲਦੀ ਆ। ਤੇ ਤੇਰੇ ਘਰੇ ਆਏ ਸੀ ਉਹ, ਹਨਾ, ਤੇਰੀ ਨਨਾਣ ਆਈ ਸੀ, ਤੇਰੀ ਸੱਸ ਸੀ ਜਾਂ ਕਿੱਦਾਂ ਵੀ ਆ, ਤੇ ਤੂੰ ਉੱਥੇ ਉਹਨਾਂ ਨੂੰ ਬਣਾ ਕੇ ਖਵਾ ਦੇ ਚੌਲ, ਜੇ ਤੇਰਾ ਇੰਨਾ ਜ਼ਿਆਦਾ ਜੀਅ ਕਰਦਾ ਸੀ। ਤੇ ਉਹਨਾਂ ਨੂੰ ਤਾਂ ਮੈਨੂੰ ਲੱਗਦਾ ਕੁਛ ਖਵਾਇਆ ਪਿਆਇਆ ਨਹੀਂ ਹੋਣਾ, ਚਾਹ ਬਣਾ ਪਿਆ ਕੇ ਤੇ ਤੋਰ ਦਿੱਤਾ। ਤੇ ਅਗਲੇ ਦੇ ਘਰ ਜਾ ਕੇ ਤੂੰ ਰੋਅਬ ਪੂਰਾ ਬਣਾ ਰਹੀ ਆ, ਉਹ ਰੋਟੀ ਪਾਣੀ ਮਤਲਬ ਖਵਾ ਰਹੀ ਆ, ਤੇ ਉੱਧਰ ਜਾ ਕੇ ਤੂੰ ਕਹਿੰਦੀ ਆ ਕਿ ਮੈਨੂੰ ਚੌਲ ਖਵਾਓ ਇੱਦਾਂ ਉੱਦਾਂ, ਤੇ ਤੂੰ ਬਣਾ ਲਾ, ਤੈਨੂੰ ਕੀ ਹੋਇਆ ਏ? ਕਿੱਦਾਂ ਆਕੜ ਕਰਦੀ ਅੱਗੋਂ।
ਦੂਰ ਹੀ ਨਹੀਂ ਫਿਰ ਮੈਂ 3 ਮਹੀਨੇ ਬਾਅਦ ਮਿਲਣਾ ਕਰਿਓ।
3 ਮਹੀਨੇ ਆਈ ਕਰਕੇ ਪੈਂਦੀ ਉਹ ਆ ਭਾਬੀ ਪੈਂਦੀ ਕੀ ਹੁੰਦਾ ਇਹਨੂੰ ਪੁੱਛੇ।
ਮਤਲਬ ਟੁੱਟ ਕੇ ਪੈਂਦੀ ਮੈਨੂੰ ਆ ਰੋਲਾ ਪਾ।
ਭਾਬੀ।
ਮੈਂ ਨਾ ਪਾਵਾਂ ਕੀ ਖਬਰ ਹੋਗੀ?
ਗੁਲੂੰਦੀ ਕਰੇ ਆ ਮੈਨੂੰ ਤੈਨੂੰ ਰੋਲਾ ਲੈ ਕੇ ਮੇਰੇ।
ਇੱਕ ਆ ਗੋਪੀ ਆ, ਇਹ ਨਾ ਮਤਲਬ ਬੜੇ ਸੋਹਣੇ ਵਲੌਗ ਵਲੂਗ ਬਣਾਉਂਦਾ ਹੁੰਦਾ ਸੀ ਵਿਆਹ ਤੋਂ ਪਹਿਲਾਂ, ਹਾਸੇ ਮਜ਼ਾਕ ਵਾਲੇ, ਤੇ ਲੋਕ ਇੰਜੋਏ ਵੀ ਪੂਰਾ ਕਰਦੇ ਸੀ। ਤੇ ਆਹ ਵਿਆਹ ਤੋਂ ਬਾਅਦ ਇਹਨੂੰ ਵੀ ਪਤਾ ਨਹੀਂ ਕੀ ਹੋ ਗਿਆ ਏ। ਇਹ ਜਾਂ ਤੇ ਇਹਦੀ ਮਾਂ ਇਹਦੀ ਬੇਇੱਜ਼ਤੀ ਕਰਦੀ ਰਹਿੰਦੀ ਆ, ਜਾਂ ਇਹ ਉਹ ਵਿਚਾਰੀ ਜਿਹੜੀ ਨਵੀਂ ਵਿਆਹੀ ਆਈ ਆ ਉਹਦੀ ਬੇਇੱਜ਼ਤੀ ਕਰਦੇ ਰਹਿੰਦੇ ਆ। ਜਦੋਂ ਉਹਨੇ ਤੁਹਾਨੂੰ ਮਤਲਬ ਇੱਕ ਦੋ ਸ਼ਬਦ ਅੱਗੋਂ ਸੁਣਾਏ ਨਾ, ਗੱਲਾਂ ਸੁਣਾਈਆਂ, ਤੇ ਫਿਰ ਤੁਹਾਨੂੰ ਮਿਰਚਾਂ ਲੱਗ ਜਾਣੀਆਂ ਏ। ਉਹਦਾ ਵਿਚਾਰੀ ਦਾ ਇਹਨਾਂ ਨੇ ਜਲੂਸ ਕੱਢ ਕੇ ਰੱਖ ਛੱਡਿਆ। ਕਦੇ ਕੁਛ ਕਦੇ ਕੁਛ, ਕਦੇ ਰੋਟੀਆਂ ਬਣਾਉਣ ਲੱਗ ਪੈਂਦੇ ਆ, ਕਦੇ ਜਨਾਨੀ ਥੱਲੇ ਲੱਗਾ, ਫਲਾਨਾ ਢਮਕਾਨਾ, ਪਤਾ ਨਹੀਂ ਇਹਨਾਂ ਨੂੰ ਲੋਕ ਇੰਨੀਆਂ ਲਾਹਨਤਾਂ ਪਾਉਂਦੇ, ਪੁੱਛੋ ਹੀ ਕੁਝ ਨਾ।
ਚੁੱਪ ਕਿੱਦਾਂ ਕਰਨੀ? ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ? ਮੈਂ ਮੈਨੂੰ ਕਹੀ ਜਾਂਦੀ ਤੂੰ ਚਲਾ।
ਓਏ ਯਾਰ, ਮੇਰੀ ਜਨਾਨੀ ਮੇਰੇ ਨਾਲ ਗੱਡੀ, ਮੈਨੂੰ ਬਾਈਕ ਲੈਣ ਦੋ। ਤੁਸੀਂ ਰੱਖੋ ਇਦਾਂ ਜਿਹਾ ਹੱਥ ਮੇਰੇ ਨਾਲ ਸਾਡੇ ਸਟੀਅਰਿੰਗ ਤੇ ਐ ਮੇਰੇ ਕੋਲ ਬਿੰਗਾ ਟੇਢਾ।
ਵੇ ਭਰਾਵਾ, ਤੀਵੀਂ ਦੇ ਚਾਅ ਚਾਅ ਦੇ ਵਿੱਚ ਕਿਤੇ ਸਾਡਾ ਨਾ ਭਰਤਾ ਕਰਾ ਦੇਈਂ।
ਤੇ ਦੱਸ ਲੋ ਕਿ ਆਹ ਜਿਹੜੀ ਮਾਤਾ ਹੈ, ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ ਕਿ ਤੂੰ ਸਗੋਂ ਆਪਣੇ ਮੁੰਡੇ ਨੂੰ ਰੋਕਣਾ ਹੈ ਕਿ ਤੂੰ ਵੀ ਉਹਦੇ ਨਾਲ ਰਲੀ ਆ। ਉਹ ਕਦੀ ਉਹਦੀ ਉਹਦੀ ਬੇਇੱਜ਼ਤੀ ਕਰਨ ਲੱਗ ਪੈਂਦੀ ਆ, ਕਦੀ ਉਹਦੀ ਉਹਦੀ ਬੇਇੱਜ਼ਤੀ ਕਰਨ ਲੱਗ ਪੈਂਦੀ ਆ। ਇੱਕ ਦੂਜੇ ਦੇ ਸਾਹਮਣੇ ਇੱਕ ਦੂਜੇ ਦੀਆਂ ਬੇਇੱਜ਼ਤੀਆਂ ਕਰੀ ਜਾਂਦੇ ਆ ਵਲੌਗ ਦੇ ਵਿੱਚ। ਤੇ ਕਿਵੇਂ ਜ਼ਿਆਦਾ ਬੋਲਦੀ, ਮੈਨੂੰ ਲੱਗਦਾ ਆਂਟੀ ਪਤਾ ਨਹੀਂ ਕੀ ਖਾ ਲੈਂਦੀ ਤੜਕੇ ਕਿ ਜਿਹੜੀ ਇੰਨੀ ਉੱਚੀ ਉੱਚੀ ਬੋਲਦੀ ਆ। ਪਹਿਲਾਂ ਵੀ ਕਹੀ ਗਈ ਮੇਰਾ ਸਿਰ ਦਰਦ ਹੁੰਦਾ, ਮੇਰਾ ਗਲਾ ਬੈਠਾ, ਇੱਦਾਂ ਉੱਦਾਂ। ਤੇ ਸਪੀਕਰ ਸਭ ਤੋਂ ਜ਼ਿਆਦਾ ਇਸੇ ਆਂਟੀ ਦਾ ਸੀ ਕਿ ਵਲੌਗ ਬਣਾਉਣੇ ਹੁੰਦੇ ਢੰਗ ਦੇ ਬਣਾਇਆ ਕਰੋ। ਕਿਵੇਂ ਹਨਾ ਇਹਨਾਂ ਨੇ ਆਪਣੇ ਘਰ ਦਾ ਜਲੂਸ ਕੱਢਿਆ ਪਿਆ ਪੂਰਾ।
ਤੇ ਤੇਰੀ ਸਾਲੀ ਕਿਹੜਾ ਫਰੂਟ ਲਾਈਕ ਕਰਦੀ ਆ? ਪਤਾ ਨਹੀਂ। ਪਪੀਤਾ? ਡਰੈਗਨ ਤਾਂ ਨਹੀਂ ਖਾਂਦੀ ਫਰੂਟ? ਕੀ ਗੱਲ, ਸੈੱਲ ਘਟੇ ਆ? ਡਰੈਗਨ ਆ ਕੀ ਆ ਪਿਆ ਉਹ? ਕੀ ਕਹਿੰਦਾ ਆ? ਦੇ ਲੈ ਭਾਬੀ, ਤੇਰੀ ਭੈਣ ਨੂੰ ਕੀ ਕਹੀ ਜਾਂਦਾ।
ਲੈ ਦੱਸ, ਤੁਸੀਂ ਉੱਥੇ ਮਿਲਣ ਚੱਲੇ ਜੇ ਕਿ ਆਪਣਾ ਜਲੂਸ ਕਢਵਾਉਣ ਚੱਲੇ ਜੇ? ਉੱਥੇ ਜਾ ਕੇ ਇਹ ਕੀ ਜੀ ਤੇਰੀ ਸਾਲੀ ਨੂੰ ਕਿਹੜਾ ਫਰੂਟ ਪਸੰਦ ਆ? ਅੱਗੇ ਤੇ ਇੱਕ ਉਹਨਾਂ ਨੇ ਦੂਸਰਾ ਡੋਬਤੀ ਤੁਹਾਡੇ ਘਰੇ ਆਣ ਕੇ, ਜਿਹਦਾ ਤੁਸੀਂ ਸਾਰਾ ਦਿਨ ਜਲੂਸ ਕੱਢ ਛੱਡਦੇ ਹੋ, ਤੇ ਦੂਜੀ ਨੂੰ ਤੋਰ ਕੇ ਉਹਨਾਂ ਨੇ ਆਪਦੀ ਹੋਰ ਬੇਇੱਜ਼ਤੀ ਕਰਵਾਉਣੀ ਆ। ਕਿ ਕੀ ਲੱਛਣ ਕਰਦੇ ਜੇ? ਪਰਿਵਾਰਿਕ ਤੁਸੀਂ ਵਲੌਗ ਬਣਾਉਂਦੇ ਜੇ ਹਨਾ, ਵਧੀਆ ਬਣਾਉਂਦੇ ਜੇ, ਹਾਸੇ ਮਜ਼ਾਕ ਵਾਲੇ ਬਣਾਉਂਦੇ ਜੇ, ਤੇ ਤੁਸੀਂ ਵਿਆਹ ਤੋਂ ਬਾਅਦ ਆ ਕੀ ਲੱਛਣ ਫੜੇ ਆ? ਤੇ ਕਮੈਂਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਅੱਕੇ ਪਏ ਆ, ਕਿਉਂਕਿ ਓਵਰ ਐਕਟਿੰਗ ਬਹੁਤ ਜ਼ਿਆਦਾ ਕਰਦੇ ਆ। ਹਰਕਤਾਂ ਹੀ ਇਹਨਾਂ ਦੀਆਂ ਇਹੋ ਜਿਹੀਆਂ ਏ। ਹਾਸਾ ਮਜ਼ਾਕ ਆਪਣੀ ਥਾਂ ਹੁੰਦਾ, ਬੇਇੱਜ਼ਤੀ ਤਾਂ ਨਾ ਕਰਾਓ।
ਕਿੱਲੀ ਵਾਲਾ ਲੈ ਕੇ ਆਈਏ।
ਕਿੱਲੀ ਵਾਲਾ, ਕਿੱਲੀ ਵਾਲਾ। ਮੈਂ ਪਹਿਲਾਂ ਤਾਂ ਬੋਲ ਜਰਾ ਹਿਸਾਬ ਨਾਲ, ਮੈਨੂੰ ਤੂੰ ਬਿਹਾਰੀ ਲੱਗਦੀ ਆ ਸੱਚੀ। ਆ ਤੇਰੇ ਓਏ।
I what water is ਕਿੱਲੀ? Is that better?
ਉਹ ਤੂੰ ਪੰਜਾਬੀ ਬੋਲ ਯਾਰ, ਸਾਫ਼ ਬੋਲ।
ਉਹਨੇ ਸਾਰੀ ਉਮਰ ਮੋਟੇ ਦਾ
ਉਹਨੂੰ ਤੂੰ ਬਿਹਾਰੀ ਦੱਸਦਾ ਏ ਤੇ ਤੂੰ ਕਿੱਡਾ ਕੁ ਵਾਂ? ਤੂੰ ਤੇ ਆਪਣਾ ਆਪ ਜਲੂਸ ਕਢਵਾਈ ਜਾਂਦਾ। ਤੂੰ ਵੀ ਕਿਤੇ ਬਹੁਤ ਜ਼ਿਆਦਾ ਸੋਹਣਾ ਨਹੀਂ ਲੱਗਦਾ, ਤੇਰੀਆਂ ਜਿਹੋ ਜਿਹੀਆਂ ਹਰਕਤਾਂ ਏ, ਠੀਕ ਹੈ ਨਾ? ਲਾਹਨਤਾਂ ਵੇਖਿਆ ਕਰੋ, ਤੁਹਾਨੂੰ ਲਾਹਨਤਾਂ ਲੋਕ ਕਿਵੇਂ ਪਾਉਂਦੇ ਆ। ਇਹਨਾਂ ਨੂੰ ਆ ਕਿ ਮਤਲਬ ਜਿਹੜੇ ਅਸੀਂ ਵਲੌਗ ਬਣਾਉਂਦੇ, ਵੀਡੀਓ ਬਣਾਉਂਦੇ ਆ, ਲੋਕਾਂ ਨੂੰ ਹਸੀ ਮਜ਼ਾਕ ਸਾਡਾ ਵਧੀਆ ਲੱਗਦਾ ਹੋਊਗਾ, ਪਰ ਨਹੀਂ, ਜਿੱਥੇ ਵਧੀਆ ਲੱਗਦਾ ਸੀ ਵਧੀਆ ਲੱਗਦਾ ਸੀ। ਹੁਣ ਤੁਸੀਂ ਜ਼ਿਆਦਾ ਹੀ ਕੁਛ ਕਰਨ ਲੱਗ ਪਏ ਜੀ, ਥੋੜ੍ਹਾ ਜਿਹਾ ਘੱਟ ਕਰੋ।
ਸੁਬਾਹ ਦੇ ਵੱਜੇ ਪਏ ਜੀ 8। ਮੈਨੂੰ 8 ਵਜੇ ਹੁਣ ਫੋਨ ਆਇਆ ਸੀ ਕਿਸੇ ਦਾ, ਕਿਸੇ ਮੁੰਡੇ ਦਾ। ਹੁਣ ਵੀ ਬਾਰ-ਬਾਰ ਮੇਰੇ ਫੋਨ ਦੇ ਵਿੱਚ ਫੋਨ ਆਈ ਜਾਂਦਾ, ਮੈਂ ਵੀਡੀਓ ਬਣਾਈ ਜਾਂਦੀ ਹਾਂ। ਕਹਿੰਦਾ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਉਣੀ? ਮੈਂ ਕਿਹਾ ਹਾਂਜੀ। ਮੈਂ ਇਹ ਕਿਹਾ ਤੇ ਵੀਰੇ, ਮੈਂ ਕਿਹਾ ਹਾਂਜੀ ਵੀਰੇ, ਪਾਉਣੇ ਆਪਾਂ। ਮੈਨੂੰ ਕਹਿੰਦਾ ਮੈਨੂੰ ਉਹਦਾ ਧਮਕੀ ਆਈ ਹੈ ਮੁੰਡੇ ਦੀ, ਜੇ ਮੈਨੂੰ ਕੱਲ੍ਹ ਨੂੰ ਕੁਛ ਹੁੰਦਾ, ਠੀਕ ਹੈ ਨਾ, ਇਹ ਮੁੰਡੇ ਦਾ ਮੈਂ ਨੰਬਰ ਵੀ ਲਾਉਂਗੀ।
तुम्हारा मुंह बिल्कुल नहीं पसंद आया आज तू।
ਅੱਜ ਕੱਲ੍ਹ ਨਾ ਆਂਟੀਆਂ ਨੂੰ ਵੀ ਪਤਾ ਨਹੀਂ ਕੀ ਅੱਗ ਲੱਗੀ ਆ। ਮੈਨੂੰ ਲੱਗਦਾ ਕੁੜੀਆਂ ਨੂੰ ਥੋੜ੍ਹਾ ਜਿਹਾ ਘੱਟ ਵਾ ਤੇ ਆਂਟੀਆਂ ਦਾ ਕੰਮ ਜ਼ਿਆਦਾ ਵੱਧ ਗਿਆ ਕਿ ਮੂੰਹ ਚੁੱਕ ਕੇ ਕਦੀ ਕੋਈ ਆ ਜਾਂਦੀ ਇੱਥੇ ਧਮਕੀ ਦੇਣ, ਕਦੇ ਕੋਈ ਆ ਜਾਂਦੀ ਧਮਕੀ ਦੇਣ। ਤੇ ਮੈਨੂੰ ਤਾਂ ਤੇਰੀ ਇਹ ਗੱਲ ਨਹੀਂ ਸਮਝ ਲੱਗਦੀ, ਇੱਥੇ ਵੀਡੀਓ ਪਾ ਕੇ ਦੱਸ ਰਹੀ ਆ ਕਿ ਮੈਨੂੰ ਇੱਦਾਂ ਧਮਕੀ ਆਈ, ਫਲਾਨਾ ਢਮਕਾਨਾ, ਕਿ ਕੋਈ ਕਹਿੰਦਾ ਮੇਰੇ ਨਾਲ ਗੱਲ ਕਰ, ਹਨਾ, ਤੇ ਤੂੰ ਇੱਥੇ ਵੀਡੀਓ ਪਾ ਕੇ ਦੱਸਦੀ, ਲੋਕਾਂ ਦਾ ਦਿਮਾਗ ਖਾਂਦੀ ਆ। ਤੇ ਤੂੰ ਜਾ ਕੇ ਜਾ ਪੁਲਿਸ ਕੋਲ ਚਲ ਜਾ, ਉੱਥੇ ਰਿਪੋਰਟ ਕਰਾ ਕੇ ਮੈਨੂੰ ਫਲਾਨਾ ਬੰਦਾ ਤੰਗ ਕਰਦਾ। ਤੇ ਇੱਥੇ ਲੋਕਾਂ ਨੇ ਤੇਰੇ ਕੀ ਫੈਸਲੇ ਕਰਨੇ ਆ? ਹੈ ਮੋਟੇ ਦਿਮਾਗ ਦੀ।
ਪੋਸਟਾਂ ਤੇਰੀਆਂ ਵਾਇਰਲ ਕਰੂੰਗਾ। ਤੇ ਜੇ ਬਈ ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀਆਂ, ਮੈਂ ਤੁਹਾਨੂੰ ਜਾਣਦੀ ਵੀ ਨਹੀਂ ਹੈਗੀ ਵੀ ਕੌਣ ਆ ਕੌਣ ਨਹੀਂ। ਜਿਹੜੇ ਮੇਰੇ ਭਰਾ ਨੇ ਹਨਾ, ਮੇਰੀ ਹੈਲਪ ਕਰੋ, ਠੀਕ ਹੈ। ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਹੈਗਾ, ਉਹ ਕੰਮ ਤੇ ਚਲਿਆ ਗਿਆ ਤੇ ਮੰਮੀ ਡੈਡੀ ਘਰੇ ਨੇ ਤੇ ਮੈਂ ਵੀ ਬੈਠੀ ਹਾਂ। ਮੈਂ ਵੀ ਹਜੇ ਪਈ ਸੀ ਆ ਬਿਸਤਰਾ ਤੇ, ਹਜੇ ਵੀ ਪਈ ਹਾਂ ਮੈਂ। ਆ ਦੇਖੋ ਕੰਬਲ 'ਚ ਹਜੇ ਪਈ ਹਾਂ ਮੈਂ, ਹਜੇ ਉੱਠੀ ਨਹੀਂ ਹੈਗੀ ਤੇ ਮੈਂ ਫੋਨ ਚੈੱਕ ਕਰੀ ਜਾਂਦੀ ਸੀ ਸਾਰਿਆਂ ਦੀ।
ਲਓ ਜੀ, ਕੰਬਲ ਚੈੱਕ ਕਰ ਕਰਕੇ ਦਿਖਾ ਰਹੀ ਹੈ ਕਿ ਕਹਿੰਦੀ ਹਾਲੇ ਮੈਂ ਪਈ ਸੀ, ਮੈਨੂੰ ਫੋਨ ਆ ਗਿਆ।
ਤੂੰ ਮਤਲਬ ਤੜਕੇ ਉੱਠ ਕੇ ਪਹਿਲਾਂ ਮੇਕਅਪ ਹੀ ਕੀਤਾ, ਮੇਕਅਪ ਬਿੰਦੀ ਸੁਰਖੀ ਲਾ ਕੇ ਤੂੰ ਐ ਬੈਠੀ ਤਿਆਰ ਤਿਉਰ ਹੋ ਕੇ, ਤੇ ਹਾਲੀ ਕਹਿੰਦੀ ਮੈਂ ਸੁੱਤੀ ਉੱਠੀ ਸੀ। ਦੇਖ ਲਓ ਕਿੱਡੀ ਵੱਡੀ ਝੂਠੀ ਆ। ਹਾਲੀ ਕਹਿੰਦੀ ਮੇਰੇ ਘਰ ਵਾਲੇ ਨੂੰ ਨਹੀਂ ਪਤਾ। ਘਰ ਵਾਲੇ ਨੂੰ ਮਤਲਬ ਤੇਰੇ ਨੂੰ ਚੱਲ ਮੰਨ ਲਿਆ ਨਹੀਂ ਪਤਾ, ਤੇ ਸਾਰੀ ਦੁਨੀਆ ਨੂੰ ਤੂੰ ਪਤਾ ਲਵਾ ਦਿੱਤਾ। ਤੇ ਘਰ ਵਾਲਾ ਤੇਰਾ ਫੋਨ ਨਹੀਂ ਯੂਜ਼ ਕਰਦਾ, ਜਾਂ ਤੇਰੇ ਘਰ ਵਾਲੇ ਨੂੰ ਪਤਾ ਨਹੀਂ ਕਿ ਤੂੰ ਕੀ ਕਾਰਨਾਮੇ ਕਰਦੀ ਫਿਰਦੀ ਆ, ਕੀ ਲੱਛਣ ਕਰਦੀ? ਲੋਕਾਂ ਨੂੰ ਐਵੇਂ ਪਾਗਲ ਬਣਾਈ ਜਾਂਦੇ ਆ। ਸਾਰਾ ਵਿਊ ਦਾ ਚੱਕਰ ਹੁੰਦਾ ਹੈ, ਲੋਕਾਂ ਨੂੰ ਮੂਰਖ ਬਣਾਉਂਦੇ ਰਹਿੰਦੇ ਸਾਰਾ ਦਿਨ ਇਹ।
ਤੇਰੀਆਂ ਵਾਇਰਲ ਕਰੂੰ। ਵੀਰੇ, ਨਾ ਤਾਂ ਮੈਨੂੰ ਕਹਤਾ, ਨਾ ਤਾਂ ਮੈਂ ਇਹੋ ਜਿਹੇ ਕੰਮ ਕਰਾਂ ਤੇ ਨਾ ਮੈਨੂੰ ਲੋੜ ਆ ਇਹੋ ਜਿਹੇ ਕੰਮ ਕਰਨ ਦੀ, ਠੀਕ ਆ। ਮੈਂ ਕਿਹਾ ਤੁਸੀਂ ਮੇਰੇ ਸਾਰੇ ਭੈਣ ਭਰਾ ਹੋਗੇ। ਮੈਂ ਤਾਂ ਪਹਿਲੀ ਗੱਲ ਵਿਆਹੀ ਹੋਈ ਆ, ਨਾ ਮੈਂ ਇਹੋ ਜਿਹਾ ਕੰਮ ਕਰਾਂ, ਨਾ ਹੀ ਮੈਨੂੰ ਲੋੜ ਆ, ਠੀਕ ਆ, ਕਰਨ ਦੀ। ਜੇ ਵੀਰੇ ਮੇਰੀ ਇਹਨੇ ਇਹ ਮੁੰਡੇ ਨੇ ਵੀਡੀਓ ਬਣਾਤੀ ਮੇਰੀ, ਠੀਕ ਆ ਨਾ, ਰੱਬ ਕਰਕੇ ਬਣਾਵੇ ਨਾ, ਠੀਕ ਆ, ਪਰ।
ਤੇਰੇ ਉਹ ਵੀਰੇ ਕੀ ਕਰਨ? ਵੀਰਿਆਂ ਨੂੰ ਪੁੱਛ ਕੇ ਤੁਸੀਂ ਨੰਬਰ ਪਾਉਂਦੇ ਆ? ਇਹਦੀ ਸਕਰੀਨ ਦੇ ਉੱਪਰ ਜਿੰਨੀਆਂ ਵੀਡੀਓ ਦੇਖ ਲਿਓ ਜਾ ਕੇ, ਇਹ ਖੁਦ ਉੱਤੇ ਨਾ ਆਪਣੀ ਫੋਟੋ, ਮਤਲਬ ਜਿਹੜੀ ਵੀਡੀਓ ਬਣਾਉਂਦੀ ਆ ਨਾ, ਵੀਡੀਓ ਦੇ ਉੱਪਰ ਆਪਣਾ ਨੰਬਰ ਮੈਂਸ਼ਨ ਕਰਦੀ ਆ। ਇਹ ਹਰੇਕ ਵੀਡੀਓ ਦੇ ਉੱਪਰ ਇਹਨੇ ਆਪਣਾ ਨੰਬਰ ਲਿਖਿਆ ਹੋਇਆ ਹੈ। ਮੈਂ ਤੇ ਇਹਦਾ ਚੱਲ ਨੰਬਰ ਹਾਈਡ ਕਰ ਦਿੱਤਾ ਵਾ, ਮਤਲਬ ਕਿ ਜੋ ਵੀ ਬਲਰ ਕਰ ਦਿੱਤਾ, ਬਟ ਇਹ ਉੱਪਰ ਨੰਬਰ ਲਿਖ ਕੇ ਰੱਖਦੀ ਆ। ਤੇ ਜੇ ਤੁਸੀਂ ਆਪਣਾ ਨੰਬਰ ਉੱਪਰ ਸ਼ੋਅ ਕਰੋਗੇ ਤੇ ਫਿਰ ਲੋਕਾਂ ਨੇ ਤੁਹਾਨੂੰ ਫੋਨ ਹੀ ਕਰਨੇ ਆ। ਹੋਰ ਦੱਸੋ, ਤੁਹਾਡੇ ਤੋਂ ਲੋਕਾਂ ਨੇ ਕੀ ਦਾਣੇ ਲੈਣੇ ਆ? ਤੁਸੀਂ ਖੁਦ ਹੀ ਨੰਬਰ ਦਿੰਦੀਆਂ ਜੇ ਤੇ ਫਿਰ ਤੁਸੀਂ ਆਣ ਕੇ ਇੱਥੇ ਸੱਚੀਆਂ ਬਣ ਜਾਂਦੀਆਂ ਜੇ ਕਿ ਅਸੀਂ ਬਹੁਤ ਜ਼ਿਆਦੀਆਂ ਚੰਗੀਆਂ ਵਾ।
बात तो सही है।
ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।